ਮੇਰਾ ਨਾਮ ਮੌਂਟੀ ਸਹਿਗਲ ਹੈ ਜੀ, ਮੈਂ ਸਪੋਕਸਪਰਸਨ ਹਾਂ Petrol Pump Dealer Association Punjab ਦਾ। ਅੱਜ ਦੇ ਇਸ ਮੁੱਦੇ ਤੇ ਜਿਹਦੇ ਤੇ ਤੁਹਾਡੇ ਸਾਹਮਣੇ ਅਸੀਂ ਹਾਜ਼ਰ ਹੋਏ ਹਾਂ, ਉਹ ਤੁਹਾਨੂੰ ਤੁਹਾਡੇ ਰਾਹੀਂ ਆਮ ਜਨਤਾ ਨੂੰ ਅਪੀਲ ਕਰਨੀ ਹੈ ਔਰ ਖਾਸ ਤੌਰ ਤੇ ਜਿੱਦਾਂ ਕਿ ਡਾਕਟਰ ਮਨਜੀਤ ਉਹਨਾਂ ਨੇ ਦੱਸਿਆ ਤੁਹਾਨੂੰ ਵੀ ਜਿਹੜਾ ਇਥਨੋਲ ਬੇਸਡ ਪ੍ਰੋਡਕਟ ਜਿਹੜਾ ਹੈ ਪੈਟਰੋਲ, ਉਹ ਪਹਿਲਾਂ ਆਮ ਪੈਟਰੋਲ ਹੁੰਦਾ ਸੀ, ਪਿਓਰ ਸਪਿਰਿਟ ਕਹਿੰਦੇ ਸੀ ਉਹਨੂੰ, ਮੋਟਰ ਸਪਿਰਿਟ। ਫਿਰ ਉਸ ਤੋਂ ਬਾਅਦ ਉਹਦੇ 'ਚ 10% ਇਥਨੋਲ ਆਉਣਾ ਸ਼ੁਰੂ ਹੋਇਆ, ਫਿਰ 12 ਹੋਇਆ, 15 ਹੋਇਆ। ਪਹਿਲੀ ਤਰੀਕ ਤੋਂ ਗਵਰਨਮੈਂਟ ਆਫ ਇੰਡੀਆ ਦੇ ਮੈਂਡੇਟ ਤੇ ਤੇਲ ਕੰਪਨੀਆਂ ਨੇ ਹੁਣ 20% ਇਥਨੋਲ ਜਿਹੜਾ ਆ ਉਹ ਪੈਟਰੋਲ ਦੇ ਨਾਲ ਮਿਕਸ ਕਰਨਾ ਸ਼ੁਰੂ ਕੀਤਾ ਆ, ਜੋ ਕਿ ਸਾਡੇ ਹੁਣ ਪੰਪਾਂ ਤੋਂ ਵਿਕੇਗਾ। ਅਸੀਂ ਆਮ ਜਨਤਾ ਨੂੰ ਔਰ ਖਾਸ ਤੌਰ ਤੇ ਵਰਕਸ਼ਾਪਾਂ ਵਾਲਿਆਂ ਨੂੰ ਅਪੀਲ ਕਰਨਾ ਚਾਹੁੰਦੇ ਆ ਵੀ ਤੁਸੀਂ ਆਪ ਦੀਆਂ ਗੱਡੀਆਂ ਦੇ ਵਿੱਚ ਖਾਸ ਤੌਰ ਤੇ ਟੈਂਕਸ ਜਿਹੜੇ ਨੇ ਉਹਨਾਂ ਦੀ ਸਫਾਈ ਵੱਲ ਬਿਲਕੁਲ ਧਿਆਨ ਜ਼ਰੂਰ ਰੱਖਿਓ, ਕਿਉਂਕਿ ਇਹ ਪ੍ਰੋਡਕਟ ਐਸਾ ਹੈ ਕਿ ਅਗਰ ਪਾਣੀ ਦੀ ਇੱਕ ਬੂੰਦ ਵੀ ਇਸ ਪ੍ਰੋਡਕਟ ਦੇ ਵਿੱਚ ਟੱਚ ਕਰੇਗੀ, ਕਿਉਂਕਿ ਜਿਹੜੇ ਫਿਊਲ ਟੈਂਕਸ ਹੁੰਦੇ ਨੇ ਇਹਦੇ ਵਿੱਚ ਵੇਪਰਸ ਬਣ ਕੇ ਪਾਣੀ ਦਾ ਕੰਟੈਂਟ, ਮੋਇਸਚਰ ਕੰਟੈਂਟ ਜਿਹੜਾ ਡਿਵੈਲਪ ਹੁੰਦਾ ਰਹਿੰਦਾ over a period of time, ਤੇ ਜੇ ਇਹਦੇ ਵਿੱਚ ਪਾਣੀ ਦੇ ਨਾਲ ਇਹਦਾ ਕੰਬੀਨੇਸ਼ਨ ਬਣੇਗਾ ਟੈਂਕ ਦੇ ਵਿੱਚ ਜਾ ਕੇ, ਤੇ ਇਹ ਫੇਸ ਸੈਪਰੇਸ਼ਨ ਦੇ ਨਾਲ ਕੁਝ ਇਹਦਾ ਪਾਰਟ ਜਿਹੜਾ ਆ ਉਹ ਇਥਨੋਲ ਦੇ ਨਾਲ ਬਲੈਂਡ ਹੋ ਜਾਏਗਾ। ਸੋ ਉਹਦੇ ਨਾਲ ਤੁਹਾਡੀਆਂ ਗੱਡੀਆਂ ਨੂੰ ਵੀ ਪ੍ਰੋਬਲਮ ਹੋ ਸਕਦੀ ਹੈ, ਆਉਣ ਵਾਲੇ ਸਮਾਂ ਦੇ ਵਿੱਚ ਤੁਹਾਡੇ ਇੰਜਨ 'ਚ ਵੀ ਫਾਲਟ ਆ ਸਕਦਾ। ਔਰ ਇਹਦੇ ਵਿੱਚ ਇੱਕ ਚੀਜ਼ ਹੋਰ ਬੜੀ ਕਲੀਅਰ ਕਰਨਾ ਚਾਹੁੰਦੇ ਆ, ਕਿਉਂਕਿ ਇਹ ਪਾਸਟ ਦੇ ਵਿੱਚ ਇੱਕ ਐਕਸਪੀਰੀਅੰਸ ਹੋਇਆ ਸੀ ਜਦੋਂ ਇਹ ਪਹਿਲੀ ਵਾਰੀ ਇੰਟਰੋਡਿਊਸ ਕੀਤਾ ਗਿਆ ਸੀਗਾ, ਬਹੁਤ ਸਾਰੀਆਂ ਗੱਡੀਆਂ ਦੇ ਵਿੱਚ ਜਾਂ ਬਹੁਤ ਸਾਰੇ ਬਾਈਕਸ ਦੇ ਵਿੱਚ, ਸਕੂਟਰਸ ਦੇ ਵਿੱਚ ਇਹ ਪ੍ਰੋਬਲਮ ਆਈ ਸੀ ਵੀ ਕਸਟਮਰਸ ਨੂੰ ਵੀ ਉਹਨਾਂ ਦੀ ਗੱਡੀਆਂ ਦੇ ਵਿੱਚ ਪਾਣੀ ਪਾਇਆ ਗਿਆ ਸੀ। ਪਾਣੀ ਜਿਹੜਾ ਆ ਉਹ ਤੁਹਾਡੇ ਟੈਂਕ ਦੇ ਵਿੱਚ ਹੀ ਸੀਗਾ। ਜਿਹੜਾ ਇਥਨੋਲ ਬਲੈਂਡਡ ਪੈਟਰੋਲ ਹੁੰਦਾ, ਇਹ ਬੇਸਿਕਲੀ ਜਦੋਂ ਪਾਣੀ ਦੇ ਨਾਲ ਕੰਟੈਕਟ ਦੇ ਵਿੱਚ ਆਏਗਾ, ਇਹਨੇ ਆਪਣੇ ਆਪ ਹੀ ਸੈਪਰੇਟ ਹੋ ਜਾਣਾ। ਉਹਦੇ ਕਰਕੇ ਉਹਦੇ ਵਿੱਚ ਸਲੱਜ ਬਣਦੀ ਹੈ ਜਾਂ ਉਹਦਾ ਜਿਹੜਾ ਸੈਪਰੇਸ਼ਨ ਹੋ ਜਾਂਦਾ। ਸੋ ਉਹਦੇ ਨਾਲ ਪੈਟਰੋਲ ਪੰਪ ਵਾਲੇ ਦਾ ਕੋਈ ਕਸੂਰ ਨਹੀਂ ਹੁੰਦਾ। ਪੈਟਰੋਲ ਪੰਪ ਵਾਲੇ ਨੂੰ ਪਤਾ ਆ ਵੀ ਆਪਣੇ ਪੈਟਰੋਲ ਦੇ ਵਿੱਚ ਜੇ ਅਸੀਂ ਪਾਣੀ ਪਾਇਆ ਤਾਂ ਸਾਡੇ ਸਾਰੇ ਦਾ ਸਾਰਾ ਪ੍ਰੋਡਕਟ ਹੀ ਬਰਬਾਦ ਹੋ ਜਾਏਗਾ। ਸੋ ਅਸੀਂ ਕੋਈ ਪਾਣੀ ਨਾ ਮਿਕਸ ਕਰਦੇ ਆ ਨਾ ਪਾਉਂਦੇ ਆ। ਇਹ ਜੇ ਪਾਣੀ ਕਿਸੇ ਵੀ ਟੈਂਕੀ ਦੇ ਵਿੱਚ ਨਿਕਲ ਕੇ ਆਉਂਦਾ ਆ, ਉਹਦਾ ਸਭ ਤੋਂ ਵੱਡਾ ਰੀਜ਼ਨ ਇਹੀ ਹੈ ਕਿ ਉਸ ਵਹੀਕਲ ਦੀ ਤੁਹਾਡੀ ਟੈਂਕੀ ਦੇ ਵਿੱਚ ਹੀ ਮੋਇਸਚਰ ਕੰਟੈਂਟ ਜਾਂ ਪਾਣੀ ਦਾ ਕੁਝ ਇਨਵੋਲਵਮੈਂਟ ਰਹੀ ਹੋਏਗੀ। ਜਿੱਦਾਂ ਕਿ ਕਈ ਵਾਰੀ ਅਸੀਂ ਵਰਕਸ਼ਾਪ ਤੇ ਜਾਂਦੇ ਆ, ਪ੍ਰੈਸ਼ਰ ਨਾਲ ਆਪਣੀਆਂ ਗੱਡੀਆਂ ਕਲੀਨਿੰਗ ਵੀ ਕਰਾਉਂਦੇ ਆ, ਸਫਾਈ ਕਰਾਉਂਦੇ ਆ ਜਾਂ ਵਾਸ਼ਿੰਗ ਕਰਾਉਂਦੇ ਆ, ਤੇ ਉਹਦੇ ਨਾਲ ਵੀ ਕਈ ਵਾਰੀ ਜਿਹੜਾ ਪਾਣੀ ਜਿਹੜਾ ਆ ਉਹ ਟੈਂਕੀ ਦੇ ਖਾਸ ਤੌਰ ਤੇ ਮੋਟਰਸਾਈਕਲ ਔਰ ਸਕੂਟਰਸ ਦੇ ਵਿੱਚ ਹੁੰਦਾ ਵੀ ਉਹ ਟੈਂਕੀ ਦੇ ਜਿਹੜਾ ਢੱਕਣ ਹੁੰਦਾ ਉਹਦੇ ਰਾਹੀਂ ਟੈਂਕ ਦੇ ਵਿੱਚ ਚਲਾ ਜਾਂਦਾ। ਸੋ ਮੈਂ ਵਰਕਸ਼ਾਪ ਵਾਲਿਆਂ ਨੂੰ ਵੀ ਔਰ ਆਮ ਜਨਤਾ ਨੂੰ ਵੀ ਅਪੀਲ ਕਰਦਾ ਕਿ ਤੁਸੀਂ ਹੁਣ ਤੋਂ ਬਾਅਦ ਲਗਾਤਾਰ ਆਪਣੀ ਗੱਡੀਆਂ ਦੀ ਜਿੱਥੇ ਸਰਵਿਸ ਕਰਾਉਂਦੇ ਹੋ, ਉੱਥੇ ਆਪਣੀ ਜਿਹੜੀ ਟੈਂਕੀ ਹੈ ਵਹੀਕਲ ਦੀ, ਆਪਣੇ ਜਿਹੜੇ ਤੁਹਾਡੇ ਸਕੂਟਰ ਜਾਂ ਮੋਟਰਸਾਈਕਲ ਜਾਂ ਕਾਰ ਦੀ, ਉਹ ਟੈਂਕੀਆਂ ਨੂੰ ਵੀ ਤੁਸੀਂ ਰੈਗੂਲਰ ਸਫਾਈ ਕਰਾਓਗੇ ਤਾਂ ਕਿ ਉਹਦੇ ਵਿੱਚ ਵਾਟਰ ਕੰਟੈਂਟ ਨਾ ਰਵੇ ਔਰ ਤੁਹਾਡਾ ਜਿਹੜਾ ਵਹੀਕਲ ਹੈ ਉਹ ਬਿਲਕੁਲ ਸੇਫ ਚੱਲੇ, ਵਧੀਆ ਚੱਲੇ। ਔਰ ਜਿਹੜਾ ਇਥਨੋਲ ਬਲੈਂਡਡ ਪੈਟਰੋਲ ਹੈ, ਇਹਦੇ ਨਾਲ ਤੁਹਾਨੂੰ ਤੁਹਾਡੀ ਗੱਡੀ ਨੂੰ ਕੋਈ
ਜੀ ਸਰ, ਸ਼ੁਭ ਨਾਮ?
ਮੇਰਾ ਨਾਮ ਡਾਕਟਰ ਮਨਜੀਤ ਸਿੰਘ, ਮੈਂ General Secretary Petrol Pump Dealers Association Punjab.
Conference ਕੀਤੀ ਗਈ ਕੀ?
ਅਸੀਂ ਐਥਨੋਲ ਬਲੈਂਡਡ ਮੋਟਰ ਸਪਿਰਿਟ ਦੇ ਬਾਰੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈਗੀ ਹੈ ਕਿ 1 ਤਰੀਕ ਤੋਂ ਹੁਣ ਨਾਰਮਲ ਪੈਟਰੋਲ ਨੂੰ ਜਾਂ ਜਿਹੜਾ ਬਲੈਂਡਡ ਪੈਟਰੋਲ ਜਿਹੜਾ ਐਥਨੋਲ ਆਉਂਦਾ ਸੀ, ਪਹਿਲਾਂ ਪਹਿਲਾਂ ਆਉਂਦਾ ਸੀਗਾ 12%, 10% ਜਾਂ 15%, ਉਹਨੂੰ ਹੁਣ ਇਹਨਾਂ ਨੇ 20% ਕਰਤਾ। ਸਰਕਾਰ ਨੇ ਪਹਿਲਾਂ ਹੀ ਲਾਅ ਪਾਸ ਕੀਤਾ ਹੋਇਆ ਹੈਗਾ, ਜਿਹਦੇ ਵਿੱਚ ਇਹਨਾਂ ਦਾ ਮਕਸਦ ਹੈਗਾ ਕਿ 20% ਐਥਨੋਲ ਜਿਹੜਾ ਹੈਗਾ ਨਾਰਮਲ ਪੈਟਰੋਲ 'ਚ ਮਿਕਸ ਕਰਕੇ ਵੇਚਿਆ ਜਾਏਗਾ। ਸੋ ਉਹਦੇ 'ਚ ਸਰਕਾਰਾਂ ਨੇ ਰਿਸਰਚ ਕਰਕੇ ਹੀ ਕੀਤਾ ਹੈਗਾ, ਕਿਉਂਕਿ ਗੱਡੀਆਂ ਐਕਸੈਪਟ ਕਰ ਲੈਂਦੀਆਂ ਨੇ। ਲੇਕਿਨ ਇੱਕ ਦਿੱਕਤ ਜਿਹੜੀ ਸ਼ੁਰੂ ਤੋਂ ਆਉਂਦੀ ਰਹੀ ਹੈ, ਜਦ 10% ਵੀ ਸੀਗਾ, ਕਿ ਲੋਕਾਂ ਨੇ ਕਦੇ ਆਪਣੀ ਗੱਡੀਆਂ ਦੇ ਟੈਂਕੀਆਂ ਨੂੰ ਧਿਆਨ ਨਾਲ ਨਹੀਂ ਦੇਖਿਆ ਹੈਗਾ ਕਿ ਪਾਣੀ ਹੁੰਦਾ। ਜੇ ਉਹਦੇ 'ਚ ਐਥਨੋਲ ਬਲੈਂਡਡ ਮੋਟਰ ਸਪਿਰਿਟ ਜਾਂਦਾ ਤਾਂ ਜਿਹੜਾ ਐਥਨੋਲ ਹੈ ਇਹ ਪਾਣੀ ਨਾਲ ਜਲਦੀ ਮਿਕਸ ਹੁੰਦਾ, ਪੈਟਰੋਲ ਨਾਲ ਘੱਟ ਮਿਕਸ ਹੁੰਦਾ। ਇਹਦਾ ਮਤਲਬ ਇਹ ਹੈ ਕਿ ਜੇ ਇੱਕ ਬੂੰਦ ਪਾਣੀ ਗਈ ਐਥਨੋਲ ਬਲੈਂਡਡ ਮੋਟਰ ਸਪਿਰਿਟ ਵਿੱਚ, ਤਾਂ ਉਹਦੇ ਦਾ ਐਥਨੋਲ ਨੇ ਜਿਹੜਾ ਹੈਗਾ ਪੈਟਰੋਲ ਨੂੰ ਛੱਡ ਕੇ ਪਾਣੀ ਨਾਲ ਮਿਲ ਜਾਣਾ ਤੇ ਉਹ ਪਾਣੀ ਜਿਹਾ ਦਿਖਣ ਲੱਗ ਜਾਏਗਾ। ਹਾਲਾਂਕਿ ਉਹ ਪਾਣੀ ਨਹੀਂ ਹੁੰਦਾ, ਲੇਕਿਨ ਉਹ ਬਲੈਂਡ ਹੋ ਜਾਂਦਾ। ਫਿਰ ਉਹਦਾ ਜਵਲਨਸ਼ੀਲਤਾ ਖਤਮ ਹੋ ਜਾਂਦੀ, ਉਹ ਫਿਰ ਦਿੱਕਤ ਕਰਦੀ ਹੈ, ਗੱਡੀਆਂ ਕਦੇ ਕਦੇ ਔਖੇ ਕਰਦੀਆਂ। ਸੋ ਸਾਡਾ ਵਰਕਸ਼ਾਪਸ, ਮੋਟਰ ਵਰਕਸ਼ਾਪਸ ਜਿੰਨੀ ਵੀ ਹੈਗੀਆਂ ਨੇ, ਚਾਹੇ ਉਹ ਆਰਗੇਨਾਈਜ਼ ਸੈਕਟਰ ਦੀ ਨੇ ਜਾਂ ਡਿਸਆਰਗੇਨਾਈਜ਼ ਸੈਕਟਰ ਦੀ, ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਜਿਹੜੀ ਵੀ ਗੱਡੀਆਂ ਆਉਂਦੀਆਂ ਨੇ, ਉਹਨਾਂ ਦੇ ਜਿਹੜੇ ਪੈਟਰੋਲ ਟੈਂਕ ਨੇ ਉਹ ਜ਼ਰੂਰ ਸਾਫ਼ ਕਰਨ, ਉਹਨਾਂ ਨੂੰ ਚੈੱਕ ਕਰਨ ਕਿ ਉਹਦੇ 'ਚ ਪਾਣੀ ਨਾ ਹੋਵੇ, ਤਾਂ ਕਿ ਇਹ ਜਿਹੜੀ ਮੁਸੀਬਤ ਹੈ ਜਿਹੜੀ ਆ ਸਕਦੀ ਹੈ ਕਿਸੇ ਵੀ ਕਸਟਮਰ ਨੂੰ, ਉਹ ਅੱਗੇ ਤੋਂ ਨਾ ਆਵੇ।
ਇੱਕ ਸਰ, ਰਿਲਾਇੰਸ ਪੈਟਰੋਲ ਪੰਪ ਵਾਲਿਆਂ ਨੇ 3 ਰੁਪਏ ਸਸਤਾ ਕੀਤਾ ਸਵੇਰੇ 10 ਤੋਂ 5, ਤੇ ਉੱਥੇ ਵੀ ਲਿਖ ਕੇ ਲਾਇਆ ਵੀ ਪੈਟਰੋਲ ਜਿਹੜਾ ਹੈ ਵਧੀਆ ਹੈ ਤੇ ਇੰਜਨ ਨਹੀਂ ਖਰਾਬ ਹੋਣਾ।
ਇੱਦਾਂ ਜੀ, ਜਿਹੜਾ ਇਹ ਮਾਰਕੀਟਿੰਗ ਸਟ੍ਰੈਟਜੀ ਨੇ ਹਰ ਕੰਪਨੀ ਦੀ ਆਪਣੀ ਆਪਣੀ ਹੁੰਦੀ ਹੈ, ਅਸੀਂ ਉਹਦੇ 'ਤੇ ਕਮੈਂਟ ਨਹੀਂ ਕਰ ਸਕਦੇ। ਇਹ ਸਾਡੀ ਵੀ ਕੰਪਨੀਆਂ ਕਰ ਦੇਣ ਜਾਂ ਉਹ ਕਰ ਦੇਣ, ਅਸੀਂ ਉੱਤੇ ਕੁਛ ਨਹੀਂ ਕਹਿ ਸਕਦੇ।